ਸਿਪਾਹੀ ਕਰਾਮਾਤੀ ਹੈ। ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਦਿਨ ਬਚਨ ਕੀਤਾ, "ਕਾਹਨ ਸਿੰਘ ਦੀਵਾ ਬਾਲ।" ਕਾਹਨ ਸਿੰਘ ਜੀ ਨੇ ਮੋਟੀ ਵੱਟੀ ਪਾ ਕੇ ਦੀਵਾ ਜਲਾਇਆ। ਸਤਿਗੁਰੂ ਜੀ ਨੇ ਦੋਨੋਂ ਹੱਥ ਇਕੱਠੇ ਮਾਰ ਕੇ ਦੀਵਾ ਬੁਝਾ ਦਿੱਤਾ। ਸਤਿਗੁਰੂ ਜੀ ਨੇ ਦੀਵਾ ਬੁਝਾ ਕੇ ਬਚਨ ਕੀਤਾ, "ਲਾਹੌਰ ਦਾ ਦੀਵਾ ਗੁੱਲ ਹੋ ਗਿਆ ਹੈ।" ਸਤਿਗੁਰੂ ਜੀ ਨੇ ਫਿਰ ਬਚਨ ਕੀਤਾ, "ਕਾਹਨ ਸਿੰਘ ਹੁਣ ਮਲੇਛਾਂ ਵਿੱਚ ਤਲਵਾਰ ਜਲਦੀ ਖੜਕੇਗੀ, ਅਸੀਂ ਸ਼ੁਰੂਆਤ ਕਰ ਦਿੱਤੀ ਹੈ।" ਸਤਿਗੁਰੂ ਰਾਮ ਸਿੰਘ ਜੀ ਇੱਕ ਦਿਨ ਕਾਹਨ ਸਿੰਘ ਨੂੰ 12 ਕੋਹ ਦੂਰ ਲੈ ਗਏ। ਜਦੋਂ ਫੌਜ ਵਿੱਚ ਗਿਣਤੀ ਦਾ ਵੇਲਾ ਹੋਇਆ ਤਾਂ ਕਾਹਨ ਸਿੰਘ ਜੀ ਨੇ ਅਰਜ਼ ਕੀਤੀ, "ਸੱਚੇ ਪਾਤਸ਼ਾਹ ਜੀ, ਗਿਣਤੀ ਦਾ ਵੇਲਾ ਹੋ ਗਿਆ ਹੈ, ਗੈਰ ਹਾਜ਼ਰ ਨਾ ਹੋ ਜਾਈਏ।" ਸਤਿਗੁਰੂ ਜੀ ਨੇ ਬਚਨ ਕੀਤਾ, "ਕਾਹਨ ਸਿੰਘ ਅੱਖਾਂ ਬੰਦ ਕਰ ਲਵੋ।" ਸਤਿਗੁਰੂ ਜੀ ਨੇ ਫਿਰ ਬਚਨ ਕੀਤਾ, "ਅੱਖਾਂ ਖੋਲ੍ਹ ਲਵੋ।" ਕਾਹਨ ਸਿੰਘ ਨੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਕਿ ਉਹ ਫੌਜ ਵਿੱਚ ਖੜ੍ਹੇ ਹਨ। ਸਤਿਗੁਰੂ ਰਾਮ ਸਿੰਘ ਜੀ ਦੇ ਇਸ ਤਰ੍ਹਾਂ ਦੇ ਕਈ ਕੌਤਕ ਸੁਣ ਕੇ ਮਹਾਰਾਜ ਸ਼ੇਰ ਸਿੰਘ ਨੇ ਕਿਹਾ, "ਇਹਨਾਂ ਨੂੰ ਸੰਗਲ ਪਾ ਕੇ ਥੰਮ੍ਹ ਨਾਲ ਬੰਨ੍ਹ ਦੇਵੋ, ਨਹੀਂ ਤਾਂ ਕਿਸੇ ਪਾਸੇ ਅੱਗ ਨਾ ਲਗਾ ਦੇਵੇ।" ਸਤਿਗੁਰੂ ਜੀ ਨੂੰ ਸੰਗਲ ਪੈਰਾਂ ਵਿੱਚ ਪਾ ਕੇ ਥੰਮ੍ਹ ਨਾਲ ਬੰਨ੍ਹ ਦਿੱਤਾ। ਜਿਹੜੇ ਸਿੱਖ ਸਿਦਕੀ ਸਨ, ਉਹਨਾਂ ਨੇ ਅਰਜ਼ ਕੀਤੀ, "ਸੱਚੇ ਪਾਤਸ਼ਾਹ ਜੀ, ਆਪ ਜੀ ਨੂੰ ਸੰਗਲ ਪਾਇਆ ਹੈ।" ਸੱਚੇ ਪਾਤਸ਼ਾਹ ਜੀ ਨੇ ਅਰਜ਼ ਸੁਣ ਕੇ ਸੰਗਲ ਲਾਹ ਦਿੱਤਾ। ਫਿਰ ਦੁਬਾਰਾ ਉਸ ਤੋਂ ਵੱਡਾ ਸੰਗਲ ਪਾਇਆ। ਸਤਿਗੁਰੂ ਜੀ ਨੇ ਉਹ ਵੀ ਲਾਹ ਦਿੱਤਾ। ਮਹਾਰਾਜ ਸ਼ੇਰ ਸਿੰਘ ਨੇ ਕਿਹਾ, "ਜੇ ਸੰਗਲ ਲਾਹ ਦਿੱਤਾ ਹੈ, ਫਿਰ ਬੇੜੀ ਪਾ ਦੇਵੋ।" ਫਿਰ ਬੇੜੀ ਪਾ ਦਿੱਤੀ। ਪਹਿਰੇਦਾਰਾਂ ਨੇ ਵੇਖਿਆ ਸਤਿਗੁਰੂ ਜੀ ਇਸ਼ਨਾਨ ਕਰਕੇ ਆ ਰਹੇ ਹਨ। ਪਹਿਰੇਦਾਰਾਂ ਨੇ ਸਤਿਗੁਰੂ ਜੀ ਨੂੰ ਅੰਦਰ ਬੰਦ ਕਰ ਦਿੱਤਾ। ਫਿਰ ਪਹਿਰੇਦਾਰਾਂ ਨੇ ਵੇਖਿਆ ਸਤਿਗੁਰੂ ਜੀ ਦਾ ਇੱਕ ਰੂਪ ਬਾਹਰੋਂ ਆ ਰਿਹਾ ਹੈ। ਫਿਰ ਉਹ ਰੂਪ ਵੀ ਕਮਰੇ ਵਿੱਚ ਚਲਾ ਗਿਆ। ਜਦੋਂ ਪਹਿਰੇਦਾਰਾਂ ਨੇ ਅੰਦਰ ਕਮਰੇ ਵਿੱਚ ਵੇਖਿਆ ਤਾਂ ਸਤਿਗੁਰੂ ਜੀ ਦੇ ਦੋਨੋਂ ਰੂਪ ਕਮਰੇ ਵਿੱਚ ਨਹੀਂ ਹਨ। ਜਦੋਂ ਪਹਿਰੇਦਾਰਾਂ ਨੇ ਬਾਹਰ ਵੇਖਿਆ ਤਾਂ ਸਤਿਗੁਰੂ ਜੀ ਦਾ ਤੀਸਰਾ ਰੂਪ ਬਾਹਰੋਂ ਆ ਰਿਹਾ ਹੈ। ਪਹਿਰੇਦਾਰ ਨੇ ਉਹ ਰੂਪ ਵੀ ਕਮਰੇ ਅੰਦਰ ਬੰਦ ਕਰ ਦਿੱਤਾ। ਪਹਿਰੇਦਾਰ ਮਹਾਰਾਜ ਸ਼ੇਰ ਸਿੰਘ ਨੂੰ ਦੱਸਣ ਚੱਲ ਪਿਆ ਕਿ ਅਸੀਂ ਉਹਨਾਂ ਦਾ ਪਹਿਰਾ ਨਹੀਂ ਦੇ ਸਕਦੇ। ਉਹ ਤਾਂ ਕਈ ਰੂਪ ਧਾਰ ਕੇ ਕੈਦ ਵਿੱਚੋਂ ਬਾਹਰ ਨਿਕਲ ਜਾਂਦੇ ਹਨ ਤੇ ਕਦੀ ਆਪਣੀ ਮਰਜ਼ੀ ਨਾਲ ਆ ਕੇ ਕੈਦ ਹੋ ਜਾਂਦੇ ਹਨ। ਉਧਰ ਮਹਾਰਾਜ ਸ਼ੇਰ ਸਿੰਘ ਪ੍ਰਸ਼ਾਦਾ ਛਕਣ ਲੱਗੇ। ਪ੍ਰਸ਼ਾਦੇ ਵਿੱਚ ਕੀੜੇ ਚੱਲਣ ਲੱਗੇ। ਉਹਨਾਂ ਨੇ ਕਿਹਾ, "ਹੋਰ ਪ੍ਰਸ਼ਾਦਾ ਲੈ ਕੇ ਆਓ।" ਜਦੋਂ ਰਸੋਈ ਵਿੱਚੋਂ ਪ੍ਰਸ਼ਾਦਾ ਹੁੰਦਾ ਸੀ ਤਾਂ ਠੀਕ ਰਹਿੰਦਾ ਸੀ। ਜਦੋਂ ਦੂਸਰੀ ਵਾਰੀ ਮਹਾਰਾਜ ਅੱਗੇ ਪ੍ਰਸ਼ਾਦਾ ਲਿਆ ਕੇ ਰੱਖਿਆ ਤਾਂ ਪ੍ਰਸ਼ਾਦੇ ਵਿੱਚ ਫਿਰ ਕੀੜੇ ਚੱਲਣ ਲੱਗ ਪਏ। ਫਿਰ ਹੋਰ ਪਕਵਾਨ ਮੰਗਵਾਏ, ਉਸ ਵਿੱਚ ਵੀ ਕੀੜੇ ਚੱਲਣ ਲੱਗ ਪਏ।
ਮਹਾਰਾਜ ਸ਼ੇਰ ਸਿੰਘ ਨੇ ਕਿਹਾ, ਇਹ ਕੀ ਗੱਲ ਹੈ? ਕੋਲ ਬੈਠੇ ਇੱਕ ਸਿੱਖ ਨੇ ਕਿਹਾ, ਜੋ ਸਿਪਾਹੀ ਫੜਿਆ ਹੈ ਉਸ ਕਰਕੇ ਇਸ ਤਰ੍ਹਾਂ ਹੋ ਰਿਹਾ ਹੈ, ਉਹ ਕਰਾਮਾਤੀ ਹੈ। ਉਨੀ ਦੇਰ ਨੂੰ ਪਹਿਰੇਦਾਰ ਨੇ ਆ ਕੇ ਸਾਰਾ ਕੁਝ ਦੱਸਿਆ। ਸਭ ਨੇ ਕਿਹਾ, ਸਿਪਾਹੀ ਕਰਾਮਾਤੀ ਹੈ। ਮਹਾਰਾਜ ਨੇ ਕਿਹਾ, ਸਿਪਾਹੀ ਨੂੰ ਛੱਡ ਦੇਵੋ, ਬੇੜੀ ਉਤਾਰ ਦੇਵੋ, ਜਿੱਥੇ ਮਰਜ਼ੀ ਬੈਠਣ ਉੱਠਣ। ਸਭ ਡਰਨ ਲੱਗੇ। ਜੋ ਕਾਹਨ ਸਿੰਘ ਜੀ ਦੇ ਮਿੱਤਰ ਸਨ, ਉਹ ਸਾਰੇ ਸਤਿਗੁਰੂ ਰਾਮ ਸਿੰਘ ਜੀ ਦੇ ਸਿੱਖ ਬਣ ਗਏ। ਸਤਿਗੁਰੂ ਜੀ ਜੋ ਬਚਨ ਕਰਦੇ ਸਨ, ਉਹਨਾਂ ਸਭ ਸਿੱਖਾਂ ਨੇ ਬਚਨ ਮੰਨਣਾ। ਸਤਿਗੁਰੂ ਰਾਮ ਸਿੰਘ ਜੀ ਦੀ ਫੌਜ ਨੂੰ ਇੱਕ ਸਮੇਂ ਹੁਕਮ ਹੋਇਆ, ਜੰਮੂ ਵਾਲੇ ਰਾਜੇ ਨੂੰ ਬੰਨ੍ਹ ਕੇ ਲੈ ਆਓ। ਫੌਜ ਬਹੁਤ ਹੰਕਾਰ ਦੇ ਨਾਲ ਹਮਲਾ ਕਰਨ ਲਈ ਚੱਲ ਪਈ। ਅੱਗੇ ਪਾਣੀ ਆ ਗਿਆ। ਹੋਰ ਤਾਂ ਸਭ ਜੁੱਤੀ ਲਾਹ ਕੇ ਲੰਘੇ। ਸਤਿਗੁਰੂ ਜੀ ਸਣੇ ਜੋੜੇ ਲੰਘੇ। ਸਿੰਘਾਂ ਨੇ ਅਰਜ਼ ਕੀਤੀ, ਸਤਿਗੁਰੂ ਜੀ ਇਹ ਕੀ ਕੌਤਕ ਹੈ? ਸਤਿਗੁਰੂ ਜੀ ਨੇ ਬਚਨ ਕੀਤਾ, ਜਿਸ ਨੂੰ ਤੁਸੀਂ ਫੜਨ ਚੱਲੇ ਹੋ ਉਸ ਦੇ ਸਿਰ ਉੱਪਰ ਜਲ ਛਿੜਕਾਉਂਦੇ ਜਾਂਦੇ ਹਾਂ। ਫਿਰ ਸਤਿਗੁਰੂ ਜੀ ਨੇ ਤੇਜ਼ੀ ਵਿੱਚ ਹੋ ਕੇ ਬਚਨ ਕੀਤਾ, ਕੌਣ ਹੈ ਉਸ ਨੂੰ ਫੜਨ ਵਾਲਾ? ਤੱਤੀ ਵਾਹ ਨਹੀਂ ਲੱਗਣ ਦੇਣੀ ਹੈ। ਰਾਜੇ ਨੂੰ ਖਬਰ ਆਈ ਕਿ ਤੈਨੂੰ ਫੜਨ ਲਈ ਲਾਹੌਰ ਤੋਂ ਫੌਜ ਆਈ ਹੈ। ਡੋਗਰੇ ਰਾਜਪੂਤ ਫੌਜੀਆਂ ਨੇ ਰਾਜੇ ਨੂੰ ਕਿਹਾ, ਅਸੀਂ ਯੁੱਧ ਕਰਾਂਗੇ। ਰਾਜੇ ਨੇ ਕਿਹਾ ਕਿ ਤੁਹਾਡੇ ਤੋਂ ਕੁਝ ਨਹੀਂ ਹੋਣਾ ਹੈ, ਯੁੱਧ ਨਾ ਕਰੋ ਤੇ ਮਿਲਣਾ ਹੀ ਠੀਕ ਹੈ। ਡੋਗਰਿਆਂ ਫੌਜੀਆਂ ਨੇ ਕਿਹਾ, ਅਸੀਂ ਰਾਜਪੂਤ ਹਾਂ, ਤੁਹਾਨੂੰ ਇਸ ਤਰ੍ਹਾਂ ਫੜ ਕੇ ਕੋਈ ਨਹੀਂ ਲੈ ਕੇ ਜਾ ਸਕਦਾ। ਫਿਰ ਰਾਜੇ ਨੇ ਕਿਹਾ, ਹੁਣ ਤੁਸੀਂ ਮੇਰਾ ਕਹਿਣਾ ਨਹੀਂ ਮੰਨਦੇ, ਜਦ ਸਿੰਘਾਂ ਤੋਂ ਹਾਰੋਗੇ ਤਾਂ ਤੁਸੀਂ ਵਾਪਸ ਆਓਗੇ। ਜਾਓ, ਜਿਵੇਂ ਤੁਹਾਡੀ ਮਰਜ਼ੀ ਹੈ ਉਸੇ ਤਰ੍ਹਾਂ ਹੀ ਕਰੋ। ਡੋਗਰਿਆਂ ਨੇ ਯੁੱਧ ਕੀਤਾ। ਲਾਹੌਰ ਦੀ ਫੌਜ ਵਿੱਚੋਂ ਇੱਕ ਹਿੰਦੁਸਤਾਨੀ ਗੋਲ ਅੰਦਾਜ਼ ਸੀ। ਉਸਨੇ ਐਸਾ ਨਿਸ਼ਾਨਾ ਮਾਰਿਆ, ਡੋਗਰਿਆਂ ਦੀ ਤੋਪ ਤਖਤ ਉੱਤੋਂ ਲਾਹ ਦਿੱਤੀ। ਡੋਗਰੇ ਭੱਜ ਗਏ। ਫੌਜ ਸ਼ਹਿਰ ਵਿੱਚ ਵੜ ਗਈ ਤੇ ਕੁਝ ਲੁੱਟਮਾਰ ਵੀ ਕੀਤੀ। ਰਾਜੇ ਨੇ ਲਾਹੌਰ ਦੀ ਫੌਜ ਦੇ ਮੁਖੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਮੇਰੇ ਨਾਲ ਧਰਮ ਕਰੋ, ਮੈਨੂੰ ਮਾਰੋ ਨਾ, ਮੈਂ ਗਾਂ ਹਾਂ, ਆਪ ਗਊਆਂ ਨੂੰ ਪਾਲਣ ਵਾਲੇ ਹੋ। ਉਸਨੇ ਕਿਹਾ, ਅਸੀਂ ਤੁਹਾਨੂੰ ਲਾਹੌਰ ਰਾਜੇ ਨਾਲ ਮਿਲਾ ਕੇ ਵਾਪਿਸ ਜੰਮੂ ਭੇਜ ਦੇਵਾਂਗੇ। ਤੁਹਾਨੂੰ ਤਾਂ ਕੋਈ ਮਾਰੇਗਾ, ਪਹਿਲਾਂ ਕੋਈ ਸਾਨੂੰ ਮਾਰ ਲਵੇਗਾ। ਅਸੀਂ ਵੀ ਆਪਣੇ ਧਰਮ ਤੇ ਚੱਲਾਂਗੇ। ਧੰਨ ਅਕਾਲ ਪੁਰਖ ਸਤਿਗੁਰੂ ਰਾਮ ਸਿੰਘ ਜੀ, ਧੰਨ ਹਾਜ਼ਰਾ ਹਜ਼ੂਰ ਪਹਿਰੇ ਦੇ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦਿਓ।